ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Jagbani ਟੀਵੀ। ਅਸੀਂ ਅੱਜ ਖੜੇ ਹਾਂ ਜਲਾਲਾਬਾਦ ਦੀ ਅਨਾਜ ਮੰਡੀ ਵਿੱਚ, ਜਿੱਥੇ ਸਾਡੇ ਨਾਲ ਮੌਜੂਦ ਨੇ ਸਾਬਕਾ ਮੰਤਰੀ ਸ੍ਰੀ ਹੰਸਰਾਜ ਜੋਸਨ ਜੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੱਲ ਵਿਧਾਨ ਸਭਾ 'ਚ ਕਾਨੂੰਨ ਪਾਸ ਹੋਇਆ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਮੰਤਰੀ ਸਾਹਿਬ, ਬਹੁਤ ਬਹੁਤ ਸਵਾਗਤ ਜੀ।
ਬਹੁਤ ਮਿਹਰਬਾਨੀ ਨਖਾਈ ਸਾਹਿਬ। ਪੰਜਾਬ ਦੇ
ਕੱਲ ਬਿੱਲ ਪਾਸ ਹੋਇਆ, ਉਹਦੇ ਬਾਰੇ ਸਪਸ਼ਟ ਕਰੋ ਵੀ ਉਹ ਬਿੱਲ 'ਚ ਕੀ ਫਾਇਦੇ ਨੇ ਜੋ ਕਿਸਾਨਾਂ ਨੂੰ ਹੋਣਗੇ।
ਕੱਲ ਜੋ ਸਾਡੇ ਪੰਜਾਬ ਦੀ ਅਸੈਂਬਲੀ ਦਾ ਚੀਫ ਮਿਨਿਸਟਰ ਸਾਹਿਬ ਨੇ 2 ਦਿਨ ਦਾ ਉਹਨਾਂ ਨੇ ਸੈਸ਼ਨ ਬੁਲਾਇਆ ਸੀ, ਉਹਦੇ ਚ ਕੱਲ ਉਹਨਾਂ ਨੇ ਓਬਚੁਰੀ ਰੈਫਰੈਂਸ, ਜੋ ਮਰੇ ਨੇ ਉਹਨਾਂ ਨੂੰ ਸ਼ਰਧਾਂਜਲੀਆਂ ਦੇਣ ਵਾਸਤੇ ਜੋ ਉਹਨਾਂ ਨੇ ਕੱਲ ਕੀਤਾ ਔਰ ਉਸ ਤੋਂ ਬਾਅਦ ਉਹਦਾ ਸਮਾਪਤ ਹੋ ਗਿਆ ਜਿਹੜਾ ਸਭਾ ਦਾ ਪ੍ਰੋਗਰਾਮ। ਅੱਜ 11 ਵਜੇ ਉਹ ਕਾਨੂੰਨ ਨੂੰ ਲੈ ਕੇ ਆਏ ਨੇ ਤੇ ਅੱਜ 11 ਵਜੇ ਜੋ ਹਿੰਦੁਸਤਾਨ ਦੀ ਗਵਰਨਮੈਂਟ ਨੇ ਤਕਰੀਬਨ ਇੱਕ ਮਹੀਨਾ ਪਹਿਲਾਂ ਕਾਨੂੰਨ ਲਿਆਂਦਾ ਸੀ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ, ਕਾਲਾ ਕਾਨੂੰਨ, ਉਹਦੇ 'ਚ ਜਿਹੜੀ ਹਿੰਦੁਸਤਾਨ ਦੇ ਜ਼ਿਮੀਂਦਾਰ ਨੂੰ ਬਰਬਾਦ ਕਰਨ ਦੇ ਵਾਸਤੇ, ਹਿੰਦੁਸਤਾਨ ਦੇ ਮਜ਼ਦੂਰ ਨੂੰ ਬਰਬਾਦ ਕਰਨ ਦੇ ਵਾਸਤੇ ਔਰ ਹਿੰਦੁਸਤਾਨ ਦੇ ਆੜ੍ਹਤੀਆਂ ਨੂੰ ਬਰਬਾਦ ਕਰਨ ਦੇ ਵਾਸਤੇ ਤੇ ਹਿੰਦੁਸਤਾਨ ਦੀ 70% ਆਬਾਦੀ ਜਿਹੜੀ ਜ਼ਿਮੀਂਦਾਰੇ ਦਾ ਨਾਲ ਡਿਪੈਂਡ ਕਰਦੀ, ਉਹਨਾਂ ਨੂੰ ਬਰਬਾਦ ਕਰਨ ਦੇ ਵਾਸਤੇ ਲਿਆਂਦਾ ਸੀ। ਉਹਦੇ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਪਹਿਲ ਕਦਮੀ ਕੀਤੀ ਹਿੰਦੁਸਤਾਨ ਦੇ ਮੁੱਖ ਮੰਤਰੀਆਂ ਦੇ ਵਿੱਚੋਂ। ਅੱਜ ਉਹਦੇ ਕਾਨੂੰਨ ਨੂੰ ਰੱਦ ਕਰਨ ਦੇ ਵਾਸਤੇ ਜਿਹੜਾ ਕਾਨੂੰਨ ਬਣਾ ਰਹੇ ਨੇ ਔਰ ਇਹਦੇ ਨਾਲ ਮੈਂ ਸਮਝਦਾ ਕਿ ਹਿੰਦੁਸਤਾਨ ਦੇ ਵਿੱਚ ਇੱਕ ਬੜੀ ਚੰਗੀ ਰਵਾਇਤ ਚਾਲੂ ਹੋਏਗੀ ਔਰ ਇਹਨਾਂ ਦੀ ਰੀਸ ਕਰਕੇ ਪੰਜਾਬ ਦੇ ਨਾਲ ਦੂਜੇ ਮੁੱਖ ਮੰਤਰੀ ਵੀ ਇਹ ਗੱਲ ਕਰਨਗੇ, ਤਾਂ ਜੋ ਕਿ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਇਸ ਗੱਲ ਦੇ ਵਾਸਤੇ ਬੇਵਸ ਹੋ ਜਾਣ ਔਰ ਉਹ ਕਾਨੂੰਨ ਨੂੰ ਬਦਲਣ ਜੋ ਪੁਰਾਣੇ ਕਾਨੂੰਨ ਉਹ ਲੈ ਕੇ ਆਏ ਨੇ, ਤਾਂ ਜੋ ਕਿ ਲੋਕੀ ਆਪਣੀ ਰੋਟੀ ਰੋਜੀ ਤੇ ਸਾਰੇ ਵਰਗ ਜਿਹੜੇ ਰੋਟੀ ਖਾ ਰਹੇ ਨੇ, ਇਹਨਾਂ ਨੂੰ ਬਚਾਇਆ ਜਾ ਸਕੇ।
ਜਿਹੜੇ ਆਮ ਪਾਰਟੀ ਜਾਂ ਆਪੋਜੀਸ਼ਨ ਪਾਰਟੀਆਂ ਨੇ ਕੱਲ ਸੰਘਰਸ਼ ਕੀਤਾ, ਪ੍ਰੋਟੈਸਟ ਕੀਤਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਮੈਂ ਕੋਈ ਵੀ ਪਾਰਟੀ, ਕਿਉਂਕਿ ਤਰੀਕੇ ਦੇ ਨਾਲ ਸਾਡੀ ਸਾਰੀ ਡਿਊਟੀ ਬਣਦੀ, ਚਾਹੇ ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਰੱਖਦਾ ਹੈ, ਮੈਂ ਜਿੰਨੇ ਕਿਉਂਕਿ ਠੀਕ ਤਰੀਕੇ ਦੇ ਨਾਲ ਸਾਨੂੰ ਕਰਨਾ ਚਾਹੀਦਾ ਜਿਹਦੇ 'ਚ ਜ਼ਿਮੀਂਦਾਰ ਨੂੰ ਸਪੋਰਟ ਮਿਲੇ ਔਰ ਜ਼ਿਮੀਂਦਾਰ ਦੇ ਸਪੋਰਟ ਦੇ ਵਾਸਤੇ ਕੋਈ ਵੀ
ਆਪੋਜੀਸ਼ਨ ਦਾ ਐਲੀਗੇਸ਼ਨ ਸੀ ਵੀ ਸਾਨੂੰ ਕਾਪੀਆਂ ਨਹੀਂ ਦਿੱਤੀਆਂ ਗਈਆਂ, ਉਹਦੇ ਬਾਰੇ ਥੋੜਾ ਸਪਸ਼ਟ ਕਰੋ।
ਕਾਪੀਆਂ, ਕਈ ਵਾਰੀ ਐਸੇ ਹਾਲਾਤ ਬਣਦੇ ਨੇ ਕਿ ਮੈਨੂੰ ਅਜੇ ਯਾਦ ਹੈ ਕਿ ਜਦੋਂ ਪਿਛਲੀ ਵਾਰੀ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸਨ, ਉਸ ਵੇਲੇ ਜਦੋਂ ਅਸੀਂ ਪਾਣੀਆਂ ਦਾ ਕਾਨੂੰਨ ਲੈ ਕੇ ਆਏ ਔਰ ਉਸ ਵੇਲੇ ਵੀ ਦਿੱਲੀ ਵਾਲਿਆਂ ਨੂੰ ਉਹਦੀ ਭਾਪ ਨਹੀਂ ਲੱਗਣ ਦਿੱਤੀ। ਕਈ ਵਾਰੀ ਜਿਹੜੇ ਪ੍ਰਧਾਨ ਮੰਤਰੀ ਉਹ ਇੰਨੇ ਕੁ ਸਟਰੋਂਗ ਹੁੰਦੇ ਨੇ ਕਿ ਸਰਕਾਰਾਂ ਨੂੰ ਪਹਿਲਾਂ 2 ਮਿੰਟਾਂ ਪਹਿਲਾਂ ਚੱਲਦਾ ਕਰਨ ਦਿੰਦੇ ਨੇ, ਉਹਨਾਂ ਮਤਿਆਂ ਨੂੰ ਨਹੀਂ ਪਾਸ ਹੋਣ ਦਿੰਦੇ।
ਤੁਸੀਂ ਕੌਨਫੀਡੈਂਸ ਨਾਲ ਕਹਿ ਸਕਦੇ ਵੀ ਜਿਹੜਾ ਅੱਜ ਬਿੱਲ ਪਾਸ ਹੋ ਰਿਹਾ ਹੈ, ਉਹ ਕਿਸਾਨਾਂ ਦੇ ਹਿੱਤ 'ਚ ਆ ਰਿਹਾ ਹੈ?
ਕਿਸਾਨਾਂ ਦੇ ਹਿੱਤ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੇ ਉਹਨੂੰ ਲੀਕ ਨਹੀਂ ਹੋਣ ਦਿੱਤਾ। ਜੇਕਰ ਸ਼ਾਇਦ ਲੀਕ ਹੋ ਜਾਂਦਾ ਤੇ ਇਹ ਕਾਨੂੰਨ ਜਿਹੜਾ ਸਿਰੇ ਨਾ ਲੱਗ ਸਕਦਾ ਔਰ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਅਸੀਂ ਝਟਕਾ ਨਾ ਲਾ ਸਕਦੇ।
ਮਜੀਠੀਆ ਕਹਿ ਰਿਹਾ ਹੈ ਵੀ ਦੋਨੋਂ ਗਰੁੱਪ ਰਲੇ ਹੋਏ ਆ, ਚਾਹੇ ਉਹ ਭਾਜਪਾ ਹੈ, ਚਾਹੇ ਕਾਂਗਰਸੀ ਨੇ, ਰਲੇ ਨੇ। ਕੱਲ ਉਹਨਾਂ ਨੇ ਇਸ ਗੱਲ ਦੀ ਪ੍ਰੈਸ ਕਾਨਫਰੰਸ ਵੀ ਕੀਤੀ ਹੈ।
ਇੱਕ ਮਹੀਨਾ ਪਹਿਲਾਂ ਮਜੀਠੀਆ ਸਾਹਿਬ ਆਪਣੀ ਗੱਲ ਤਾਂ ਸਪਸ਼ਟ ਕਰਨ। ਕਾਂਗਰਸ ਪਾਰਟੀ ਨਾ ਕਦੇ ਇਹਨਾਂ ਦੇ ਨਾਲ ਜਿੰਨੀਆਂ ਜਿਹੜੀਆਂ ਜਾਤ ਬਰਾਦਰੀ ਦੇ ਨਾਂ ਤੇ ਪਾਰਟੀਆਂ ਰਾਜ ਕਰਦੀਆਂ ਨੇ, ਨਾ ਪੁਰਾਣੇ ਸਮੇਂ 'ਚ ਰਲੀਆਂ ਨੇ। ਇਹ ਕਿਸੇ ਦੇ ਕਹਿਣ ਦੇ ਨਾਲ, ਕੋਈ ਐਲੀਗੇਸ਼ਨ ਦੇ ਨਾਲ ਇਹ ਗੱਲਾਂ ਦਾ ਤੁਕ ਨਹੀਂ ਬਣਦਾ ਔਰ ਮੈਂ ਇਹਨਾਂ ਗੱਲਾਂ ਦੇ ਨਾਲ ਬਿਲਕੁਲ ਸਹਿਮਤ ਨਹੀਂ।
ਪਰ ਆਮ ਪਾਰਟੀ ਔਰ ਅਕਾਲੀ ਦਲ ਦੇ ਇਹ ਨੁਮਾਇੰਦੇ ਕਹਿ ਰਹੇ ਨੇ ਵੀ ਇਹ ਕਿਸਾਨਾਂ ਵਾਸਤੇ ਮਾੜਾ ਹੋਏਗਾ।
ਆਮ ਪਾਰਟੀ, ਕਿਉਂਕਿ ਗੱਲ ਇਹ ਵੀ ਜਿੰਨਾ ਚਿਰ ਕੋਈ ਮੁੱਖ ਮੰਤਰੀ, ਇੱਕ ਮੁੱਖ ਮੰਤਰੀ ਸਾਹਿਬ ਆਪਣੀ ਗਵਰਨਮੈਂਟ ਨੂੰ ਦਾਅ ਤੇ ਲਾ ਰਹੇ ਨੇ, ਅਜੇ ਸਵਾ ਸਾਲ ਪਿਆ ਇਲੈਕਸ਼ਨ ਦਾ, ਉਹਨਾਂ ਨੂੰ ਪਤਾ ਹੈ ਕਿ ਹੋ ਸਕਦਾ ਕਿ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਜ਼ਿਆਦਾ ਬਾਇਸਡ ਹੋ ਕੇ ਪੰਜਾਬ ਦੀ ਗਵਰਨਮੈਂਟ ਨੂੰ ਵੀ ਤੋੜ ਦੇਣ, ਪਰ ਉਹ ਗਵਰਨਮੈਂਟ ਦੀ ਵੀ ਪਰਵਾਹ ਨਹੀਂ ਕਰ ਰਹੇ, ਕਿਉਂਕਿ ਉਹ ਚਾਹੁੰਦੇ ਨੇ ਕਿ ਹਿੰਦੁਸਤਾਨ ਦੇ ਵਿੱਚ ਜੇ ਪਹਿਲ ਕਦਮੀ ਨਾ ਹੋਈ ਤੇ ਹਿੰਦੁਸਤਾਨ ਦੇ ਵਾਸਤੇ ਜਿਹੜਾ ਮਾੜਾ ਇੱਕ ਅਧਿਆਇ ਚਾਲੂ ਹੋਇਆ ਹੈ, ਉਹਦੇ 'ਚ ਹਿੰਦੁਸਤਾਨ ਦੇ ਲੋਕ ਬਿਲਕੁਲ ਕੰਗਾਲ ਹੋ ਜਾਣਗੇ। ਔਰ ਇੱਕ ਚੰਗੀ ਸ਼ੁਰੂਆਤ ਹੈ। ਮੈਂ ਮੁਬਾਰਕਬਾਦ ਦੇਣੀ ਚਾਹਨਾ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਔਰ ਇਹ ਉਮੀਦ ਕਰਨਾ ਕਿ ਹਿੰਦੁਸਤਾਨ ਦੇ ਦੂਜੇ ਮੁੱਖ ਮੰਤਰੀ ਵੀ ਇਸ ਤਰੀਕਾ ਦੇ ਨਾਲ ਆਪਣੀ ਚਾਲੂ ਕਰਨਗੇ ਔਰ ਪਾਸ ਕਰਨਗੇ ਕਾਨੂੰਨ, ਤਾਂ ਜੋ ਕਿ ਮੋਦੀ ਨੂੰ ਮਜਬੂਰ ਹੋ ਕੇ ਸਾਰੇ ਕਾਨੂੰਨ ਜਿਹੜੇ ਉਹਨੇ ਪੁਰਾਣੇ ਸਮੇਂ 'ਚ ਕਾਲੇ ਲਿਆਂਦੇ ਨੇ, ਉਹ ਸਾਰਿਆਂ ਨੂੰ ਠੀਕ ਕਰਕੇ ਲੋਕਾਂ ਨੂੰ ਜਿਹੜਾ ਉਹਨਾਂ ਤੋਂ ਬਚਾਇਆ ਜਾ ਸਕੇ।
ਤੁਹਾਨੂੰ ਕੀ ਲੱਗਦਾ ਵੀ ਅੱਜ 11 ਵਜੇ ਕਾਨੂੰਨ ਪਾਸ ਹੋਏਗਾ, ਪੰਜਾਬ ਵਿੱਚ ਖੁਸ਼ੀਆਂ ਦੀ ਲਹਿਰ ਆਏਗੀ?
ਬਿਲਕੁਲ, ਸਾਰੀ ਜਗ੍ਹਾ ਤੇ ਜਿਸ ਤਰੀਕੇ ਦੇ ਨਾਲ ਇੱਥੇ ਲੱਡੂ ਵੰਡੇ ਗਏ ਨੇ ਲੋਕਾਂ ਨੇ, ਬੜੀ ਲੋਕਾਂ ਦੇ ਵਿੱਚ ਖੁਸ਼ੀ ਹੈ ਸਾਰੇ, ਚਾਹੇ ਮਜ਼ਦੂਰ ਤਬਕਾ, ਚਾਹੇ ਆੜ੍ਹਤੀ ਮੇਰੇ ਵੀਰ ਨੇ, ਚਾਹੇ ਜ਼ਿਮੀਂਦਾਰ, ਜਿੰਨੇ ਸਾਡੇ ਨਾਲ ਜਿਹੜੇ ਦੁਕਾਨਦਾਰ ਸੰਬੰਧਿਤ ਨੇ, ਜਿੰਨੇ ਯੂਨੀਅਨਸ ਨੇ, ਕਿਸਾਨ ਯੂਨੀਅਨ ਨੇ, ਉਹ ਸਾਰੀਆਂ ਅੱਜ ਇਸ ਗੱਲ ਦੀ ਉਡੀਕ ਕਰ ਰਹੀਆਂ ਨੇ ਔਰ ਇਸ ਸਾਡੇ ਵਾਸਤੇ ਇੱਕ ਸਾਡਾ ਕੇਸ ਸਟਰੋਂਗ ਬਣੇਗਾ ਤੇ ਇਹਦਾ ਬੜਾ ਭਾਰੀ ਫਾਇਦਾ ਮਿਲੇਗਾ ਹਿੰਦੁਸਤਾਨ ਦੇ ਸਾਰੇ ਤਬਕਿਆਂ ਨੂੰ।
2022 ਚ ਇਲੈਕਸ਼ਨ ਆ ਰਿਹਾ, ਕਿਤੇ ਉਹਦਾ ਫਾਇਦਾ ਲੈਣ ਵਾਸਤੇ ਤੇ ਅੱਜ ਕਾਨੂੰਨ ਨਹੀਂ ਬਣਾਇਆ ਜਾ ਰਿਹਾ?
ਅੱਜ ਇਲੈਕਸ਼ਨ ਦੀ ਕੋਈ ਗੱਲ ਨਹੀਂ, ਅੱਜ ਰੋਟੀ ਰੋਜੀ ਦੇ ਸਵਾਲ ਦੀ ਗੱਲ।
ਇਹ ਮਜੀਠੀਆ ਕਹਿ ਰਹੇ।
ਉਹ ਇਹਨਾਂ ਗੱਲਾਂ ਨੂੰ ਕਰਦੇ ਨਾ, ਕਿਉਂਕਿ ਬੜਾ ਟਾਈਮ ਨੇ, ਬੜਾ 2-2 ਮਹੀਨਿਆਂ ਬਾਅਦ ਚੇਂਜ ਹੁੰਦਾ ਹੈ। ਕੋਈ ਜ਼ਰੂਰ ਨਹੀਂ ਕੋਈ ਅੱਜ ਮੇਰੇ ਫੇਵਰ ਦੇ ਵਿੱਚ ਹੈ ਤੇ ਕੱਲ੍ਹ ਨੂੰ ਮੇਰੇ ਹੀ ਫੇਵਰ ਦੇ ਵਿੱਚ ਰਵੇ। ਲੋਕ ਤਾਂ ਅੱਜ ਕੱਲ੍ਹ ਦੂਜੇ ਦਿਨ ਆਪਣੀ ਸਲਾਹ ਬਦਲ ਦਿੰਦੇ ਨੇ। ਇਹ ਪੋਲੀਟੀਕਲ ਗੱਲਾਂ ਨੇ, ਕੋਈ ਵੀ ਪੋਲੀਟੀਕਲ ਆਪੋਜੀਸ਼ਨ ਪਾਰਟੀ, ਉਹਨੂੰ ਅਧਿਕਾਰ ਹੈ ਉਹ ਗੱਲ ਕਰੇ, ਪਰ ਕਿਸੇ ਦੇ ਕਹਿਣ ਦੇ ਨਾਲ ਉਹ ਐਲੀਗੇਸ਼ਨ ਸਾਬਤ ਨਹੀਂ ਹੋ ਜਾਂਦਾ। ਇਹਨਾਂ ਗੱਲਾਂ ਦੇ ਵਿੱਚ ਕੋਈ ਜ਼ਿਆਦਾ ਤੁਕ ਨਹੀਂ, ਇਹ ਵਜਨ ਵਾਲੀਆਂ ਗੱਲਾਂ ਨਹੀਂ।
ਮਿਹਰਬਾਨੀ ਜੀ। ਇਹ ਸੀ ਸਾਬਕਾ ਮੰਤਰੀ ਸ਼੍ਰੀ ਹੰਸਰਾਜ ਜੋਸਨ ਜੀ। ਇਹਨਾਂ ਦਾ ਕਹਿਣਾ ਹੈ ਕਿ ਵੀ ਜਿਹੜਾ ਅੱਜ ਬਿੱਲ ਪੰਜਾਬ ਸਰਕਾਰ ਨੇ ਪੇਸ਼ ਕਰਨ ਜਾ ਰਹੀ ਹੈ, ਉਹ ਕਿਸਾਨਾਂ ਔਰ ਆੜ੍ਹਤੀਆਂ ਔਰ ਦੁਕਾਨਦਾਰਾਂ ਦੇ ਹਿੱਤ ਵਿੱਚ ਹੀ ਹੋਵੇਗਾ। ਜਲਾਲਾਬਾਦ ਤੋਂ ਟਿੰਕੂ ਖਾਨ, Jagbani ਟੀਵੀ।